ਐਮਪੀ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਮਾਨ ਸਰਕਾਰ ਤੇ ਨਿਸ਼ਾਨਾ ਸਾਧਿਆ। ਇਸ ਤੋਂ ਮਾੜੀ ਸਰਕਾਰ ਅੱਜ ਤੱਕ ਮੈਂ ਨਹੀਂ ਦੇਖੀ। ਸਰਕਾਰ ਹਰ ਮੁੱਦੇ ਤੇ ਫੇਲ ਹੋਈ ਹੈ। ਸਰਕਾਰ ਨੇ ਸੱਤਾ ਦੇ ਵਿੱਚ ਆਉਣ ਸਮੇਂ ਰੰਗਲੇ ਪੰਜਾਬ ਦਾ ਨਾਅਰਾ ਦਿੱਤਾ ਸੀ, ਅੱਜ ਰੰਗਲੇ ਪੰਜਾਬ ਨੂੰ ਗੰਦਲਾ ਬਣਾ ਕੇ ਰੱਖ ਦਿੱਤਾ। ਗੈਂਗਸਟਰ ਦਲਜੀਤ ਭਾਨਾ ਨੂੰ ਲੈ ਕੇ ਵੀ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਬਿਆਨ ਦਿੱਤਾ। ਉਹਨਾਂ ਕਿਹਾ ਕਿ ਸਰਕਾਰ ਨੇ ਦਲਜੀਤ ਭਾਨਾ ਨੂੰ ਜਾਣਬੁੱਝ ਕੇ ਬਾਹਰ ਲਿਆਉਣ ਦੀ ਕੋਸ਼ਿਸ਼ ਕੀਤੀ। ਸਰਕਾਰ ਚਾਹੁੰਦੀ ਸੀ ਕਿ ਦਲਜੀਤ ਭਾਨਾ ਲੋਕਾਂ ਨੂੰ ਵੋਟ ਦੇ ਲਈ ਧਮਕਾਏ। ਤਾਂ ਐਮਪੀ ਅਮਰਿੰਦਰ ਸਿੰਘ ਰਾਜਾ ਵੜਿੰਗ ਜੋ ਕਿ ਪੰਜਾਬ ਸਰਕਾਰ ਤੇ ਵੱਡੇ ਨਿਸ਼ਾਨੇ ਸਾਧਦੇ ਨਜ਼ਰ ਆਏ, ਉਹਨਾਂ ਕਿਹਾ ਕਿ ਰੰਗਲੇ ਪੰਜਾਬ ਦਾ ਨਾਅਰਾ ਦੇਣ ਵਾਲੀ ਪੰਜਾਬ ਸਰਕਾਰ ਗੰਦਲਾ ਪੰਜਾਬ ਬਣਾ ਕੇ ਰੱਖ ਦਿੱਤਾ। ਸਰਕਾਰ ਨੇ ਸੱਤਾ ਚ ਆਉਣ ਤੋਂ ਪਹਿਲਾਂ ਰੰਗਲੇ ਪੰਜਾਬ ਦਾ ਨਾਅਰਾ ਦਿੱਤਾ ਸੀ। ਸਰਕਾਰ ਹਰ ਮੁੱਦੇ ਤੇ ਫੇਲ ਹੋਈ ਹੈ। ਇਸ ਤੋਂ ਮਾੜੀ ਸਰਕਾਰ ਮੈਂ ਅੱਜ ਤੱਕ ਨਹੀਂ ਦੇਖੀ।
ਇਸ ਪ੍ਰਕਾਰ ਦੇ ਅੱਜ ਪੰਜਾਬ ਦੇ ਹਾਲਾਤ ਹੋ ਗਏ ਨੇ। ਮੈਂ ਇਹਨਾਂ ਸੇ ਆਉਂਦੇ ਆਉਂਦੇ ਨੇ ਸੋਚਿਆ ਕਿ ਕਿਸੇ ਨੇ ਲਿਖਿਆ ਕਿ ਵਾਹ ਨੀ ਸਰਕਾਰੇ, ਵਾਹ ਨੀ ਮਾਨ ਸਰਕਾਰੇ, ਤੂੰ ਦਿਨੇ ਵਿਖਾ ਦੇ ਤਾਰੇ। ਜਿਸ ਪ੍ਰਕਾਰ ਦੇ ਪੰਜਾਬ ਦੇ ਹਾਲਾਤ ਹੋ ਗਏ ਨੇ, ਮੈਂ ਸਮਝਦਾ ਕਿ ਮੇਰੀ ਜ਼ਿੰਦਗੀ ਦੇ 45 ਸਾਲਾਂ ਦੀ ਉਮਰ ਦੇ ਵਿੱਚ ਮੈਂ ਇਸ ਤੋਂ ਪਹਿਲਾਂ ਬੜੀਆਂ ਸਰਕਾਰਾਂ ਆਈਆਂ, ਬੜੀਆਂ ਚਲੀਆਂ ਗਈਆਂ, ਬੜੀਆਂ ਕਮਜ਼ੋਰੀਆਂ ਸਨ, ਲੇਕਿਨ ਇਸ ਤਰ੍ਹਾਂ ਦੀ ਸਰਕਾਰ ਮੈਂ ਆਪਣੇ ਜੀਵਨ ਦੇ ਵਿੱਚ ਇਸ ਤੋਂ ਪਹਿਲਾਂ ਕਦੇ ਨਹੀਂ ਦੇਖੀ, ਜਿਸ ਦਾ ਮੁਕੰਮਲ ਰੂਪ ਦੇ ਵਿੱਚ ਮੈਂ ਸਮਝਦਾ ਇੱਕ ਸਰਕਾਰ ਦਾ ਫੇਲੀਅਰ। ਇੱਕ ਸਾਲ ਦੇ ਅੰਦਰ ਅੰਦਰ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਮੁਕਤ ਪੰਜਾਬ ਬਣਾ ਦਿਆਂਗੇ, ਲੇਕਿਨ ਮੈਨੂੰ ਲੱਗਦਾ ਕਿ ਨਸ਼ਾ 4 ਗੁਣਾ ਇਸ ਪੰਜਾਬ ਦੇ ਅੰਦਰ ਹੋ ਗਿਆ ਹੈ। ਲਾਅ ਐਂਡ ਆਰਡਰ ਦੀ ਸਥਿਤੀ ਤੋਂ ਤੁਸੀਂ ਭਲੀ ਭਾਂਤੀ ਵਾਕਿਫ ਹੋ। ਜਿਸ ਪ੍ਰਕਾਰ ਦੇ ਕੋਈ ਲੁਧਿਆਣਾ ਦਾ ਦਿਨ ਦਿਹਾੜੇ ਹਾਦਸਾ ਔਰ ਪੁਲਿਸ ਕਰਮਚਾਰੀ ਔਰ ਗਾਰਡਸ ਤੁਹਾਡੇ ਹੋਣ ਦੇ ਨਾਲ ਬਾਵਜੂਦ, ਇਹ ਪਹਿਲੀ ਵਾਰੀ ਨਹੀਂ ਹੋਇਆ, ਪਹਿਲਾਂ ਨਕੋਦਰ ਦੀ ਘਟਨਾ ਹੋਈ, ਤੁਸੀਂ ਦੇਖਿਆ ਹੋਣਾ ਕਿ ਸਿਕਿਉਰਿਟੀ ਗਾਰਡਸ ਤੁਹਾਡੇ ਨਾਲ ਹੁੰਦੇ ਆ, ਲੋਕਾਂ ਦਾ ਭੈ ਪੁਲਿਸ ਦਾ ਜਿਹੜਾ ਚੱਕਿਆ ਗਿਆ ਡਰ, ਤੁਹਾਡੇ ਨਾਲ ਸਿਕਿਉਰਿਟੀ ਗਾਰਡ ਹੋਣ ਦੇ ਬਾਵਜੂਦ ਵੀ ਲੋਕ ਤੁਹਾਡੇ ਤੇ ਹਮਲਾ ਕਰ ਦਿੰਦੇ ਨੇ। ਸੋ ਮੇਰੇ ਕਹਿਣ ਦਾ ਮਤਲਬ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਉਹ ਮੁਕੰਮਲ ਜਿਹੜੀ ਹੈ ਉਹਦਾ ਬੁਰਾ ਹਾਲ ਹੈ। ਸਾਡੀ ਜਿਹੜੀ ਚਿੱਠੀ ਲਿਖੀ ਮੈਂ ਤੇ ਬਾਜਵਾ ਸਾਹਿਬ ਨੇ, ਉਹਦੇ ਵਿੱਚ ਹਾਮੀ ਜਤਾਈ ਕਿ ਜੋ ਤੁਸੀਂ ਕਹਿ ਰਹੇ ਹੋ ਇਹ ਠੀਕ ਹੈ। ਭਾਨਾ ਨਾਮ ਦਾ ਵਿਅਕਤੀ ਜਿਹੜਾ ਸ਼ਹਿਰ ਦਾ ਨਿਵਾਸੀ ਸੀ, ਉਹਨੂੰ ਪਿੰਡ ਦਾ ਨਿਵਾਸੀ ਬਣਾ ਕੇ ਕਿਸ ਤਰ੍ਹਾਂ ਉਹਦੀ ਸਿਫਾਰਿਸ਼ ਕਰਕੇ ਇਹਨਾਂ ਦੇ ਨੁਮਾਇੰਦਿਆਂ ਨੇ, ਜਿਹੜੇ ਕੰਟੈਸਟਡ ਕੈਂਡੀਡੇਟ ਸਨ, ਕਿੱਦਾਂ ਉਹਨੂੰ ਬਾਹਰ ਲਿਆਂਦਾ ਗਿਆ, ਮਤਲਬ ਕਿ ਕੋਝੀ ਹਰਕਤ। ਹਾਲਾਂਕਿ ਲੋਕ ਜਾਣਦੇ ਨੇ ਇਮੀਡੀਏਟਲੀ ਕਿਵੇਂ ਉਹਨੂੰ ਪਰੋਲ ਮਿਲੀ ਔਰ ਕਿੱਦਾਂ ਉਹ ਆਇਆ, ਸਾਰੀ ਕਹਾਣੀ ਤੋਂ ਤੁਸੀਂ ਵਾਕਿਫ ਹੋ। ਲੇਕਿਨ ਇਸ ਦੇ ਬਾਵਜੂਦ ਵੀ ਧਨ ਦਲ ਦਾ ਜਿਹੜਾ ਇਸਤੇਮਾਲ ਹੋ ਰਿਹਾ ਹੈ, ਜਿਹੜੀ ਇੱਕ ਸਰਕਾਰ ਦੁਆਰਾ ਲਾਟਰੀ ਚੱਲ ਰਹੀ ਹੈ ਜਲੰਧਰ ਵੈਸਟ ਦੇ ਵਿੱਚ, ਲੋਕਾਂ ਨੂੰ ਪੈਸੇ ਦੇ ਕੇ, ਲੋਕਾਂ ਨੂੰ ਸ਼ਰਾਬਾਂ ਪਿਆ ਕੇ ਆਪਦੇ ਵੱਲ ਲੈ ਕੇ ਜਾਣ ਦਾ ਸਿਲਸਿਲਾ ਹਜੇ ਜਾਰੀ ਹੈ। ਸਾਡੀ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਹੈ ਇਸ ਗੱਲ ਤੇ ਕਿ ਇਸ ਤੇ ਵੀ ਅਸੀਂ ਤੁਹਾਨੂੰ ਲਿਖਤੀ ਸ਼ਿਕਾਇਤ ਦੇ ਚੁੱਕੇ ਹਾਂ। ਜਿਹੜੇ ਲੋਕ ਨਸ਼ਾ ਮੁਕਤੀ ਦਾ ਨਾਅਰਾ ਦਿੰਦੇ ਸਨ, ਇਮਾਨਦਾਰੀ ਦਾ ਨਾਅਰਾ ਦਿੰਦੇ ਸਨ, ਇਸ ਪੰਜਾਬ ਨੂੰ ਬਦਲਣਾ ਚਾਹੁੰਦੇ ਸਨ, ਬਦਲਾਅ ਦਾ ਨਾਅਰਾ ਔਰ ਰੰਗਲੇ ਪੰਜਾਬ ਦਾ, ਅੱਜ ਉਹਨਾਂ ਨੇ ਗੰਦਲਾ ਪੰਜਾਬ ਬਣਾਤਾ। ਔਰ ਮੈਂ ਸਮਝਦਾ ਕਿ ਇੱਕ ਇਲੈਕਸ਼ਨ ਜਿੱਤਣ ਵਾਸਤੇ ਸਾਡੇ ਕੋਲੇ, ਇਹਨਾਂ ਕੋਲੇ 92 ਸੀਟਾਂ ਜਿੱਤੇ, ਇੱਕ ਇਲੈਕਸ਼ਨ ਜਿੱਤਣ ਵਾਸਤੇ ਸਰਦਾਰ ਭਗਵੰਤ ਸਿੰਘ ਮਾਨ ਤੇ ਉਹਨਾਂ ਦੀ ਸਰਕਾਰ ਨੇ ਸਾਰੇ ਕਾਨੂੰਨ ਸਿੱਕੇ ਕਰ ਦਿੱਤੇ।